ਕਿਸਾਨਾਂ ਦੇ ਵੱਲੋਂ 6 ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈਗਾ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, KMM ਦੇ ਆਗੂ ਸਾਡੇ ਨਾਲ ਮੌਜੂਦ ਨੇ, ਸਰਵਣ ਸਿੰਘ ਪੰਧੇਰ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਪੰਧੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਪੰਧੇਰ ਸਾਹਿਬ, ਹੁਣ ਤਿਆਰੀਆਂ ਕਿਵੇਂ ਦੀਆਂ ਸ਼ੁਰੂ ਕੀਤੀਆਂ ਨੇ? 6 ਦਾ ਐਲਾਨ ਤਾਂ ਤੁਸੀਂ ਕਰਤਾ, ਹੁਣ ਉਸ ਦੇ ਉੱਪਰ ਰੋਡ ਮੈਪ ਦੇ ਉੱਪਰ ਕਿੰਨਾ ਕੰਮ ਹੋਇਆ ਹੈਗਾ, ਕਿਵੇਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਦੇਖੋ, KMM ਦੀਆਂ ਲਗਭਗ ਪੰਜਾਬ 'ਚ, ਉਵੇਂ ਤਾਂ ਹਰਿਆਣਾ ਹੋਰ ਨਵੇਂ, ਪੰਜਾਬ 'ਚ 9 ਜਥੇਬੰਦੀਆਂ ਨੇ ਉਹਨਾਂ ਜੁੜੀਆਂ ਹੋਈਆਂ। ਉਹ 9 ਦੀਆਂ 9 ਆਪਣੇ ਪੱਧਰ ਤੇ ਪਿੰਡਾਂ 'ਚ ਆਪਣੇ ਕੋਈ ਵੱਡੀ ਮੀਟਿੰਗ ਸੱਦ ਰਿਹਾ, ਕੋਈ ਬਲਾਕ ਦੀ, ਕੋਈ ਡਿਸਟ੍ਰਿਕਟ ਦੀ, ਕੋਈ ਪਿੰਡਾਂ 'ਚ, ਕੋਈ ਝੰਡੇ ਮਾਰਚ, ਆਪਣੇ ਪੱਧਰ ਤੇ ਤਿਆਰੀਆਂ ਨੂੰ ਲੱਗੇ ਹੋਏ ਨੇ। ਹਰ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਡੇ ਇਕੱਠ ਕਰ ਰਹੀ ਹੈ, ਅਖਬਾਰਾਂ 'ਚ ਆ ਰਿਹਾ, ਪੂਰੀ ਤਿਆਰੀ ਕਰ ਰਹੀ ਹਰੇਕ ਜਥੇਬੰਦੀ। ਇਸ ਤਰ੍ਹਾਂ SKM non political ਦੀਆਂ ਲਗਭਗ 14 ਜਥੇਬੰਦੀਆਂ ਨੇ, ਉਹ ਪੰਜਾਬ ਵਿੱਚ ਕਰ ਰਹੀਆਂ। ਲਗਭਗ 23 ਜਥੇਬੰਦੀਆਂ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਸਰਗਰਮੀ ਨਾਲ ਕੰਮ ਕਰਕੇ ਪਿੰਡ-ਪਿੰਡ ਜਾ ਰਹੀਆਂ ਨੇ, ਲੋਕਾਂ ਤੱਕ ਆਪਦੀ ਗੱਲ ਲੈ ਕੇ ਜਾ ਰਹੀਆਂ ਨੇ, ਮੀਡੀਆ ਦੇ ਥਰੂ ਵੀ ਸਾਡੀ ਗੱਲਬਾਤ ਜਾ ਰਹੀ ਹੈਗੀ ਆ। ਔਰ ਇਹਦੇ ਵਿੱਚ ਦੇਖੋ, ਜਿੱਥੋਂ ਤੱਕ ਸਵਾਲ ਹੈਗਾ ਲੰਗਰ ਇਕੱਠਾ ਕਰਨਾ, ਆਟਾ ਇਕੱਠਾ ਕਰਨਾ, ਹਰੇਕ ਕਿਸਮ ਦਾ ਚੌਲ, ਦਾਲ, ਲੰਗਰ ਇਕੱਠੇ ਹੋ ਰਹੇ ਆ, ਠੀਕ ਹੈ ਜੀ। ਫਿਰ ਵੀ ਅਸੀਂ ਜਦੋਂ ਆਏ ਸੀਗੇ ਇੱਥੇ, ਸਾਡੇ ਕੋਲ ਸਾਰਾ ਕੁਝ ਸੀਗਾ, ਪਰ ਪੁਆਧ ਵਾਲਿਆਂ ਨੇ ਸਾਨੂੰ ਕੋਈ ਵੀ ਚੀਜ਼, ਉਹਨਾਂ ਨੇ ਇੱਥੋਂ ਤੱਕ ਕਹਿ ਤਾ ਵੀ ਜੇ ਤੁਸੀਂ ਸਾਡੇ ਸਾਹਮਣੇ ਲੰਗਰ ਬਣਾਉਂਦੇ ਹੋ ਤਾਂ ਸਾਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਲਗਭਗ 4 ਮਹੀਨੇ ਉਹਨਾਂ ਨੇ ਚਲਾਇਆ, ਅਸੀਂ ਫਿਰ ਉਹ ਤੋਂ ਬਾਅਦ ਆਪਣਾ ਸ਼ੁਰੂ ਕੀਤਾ, ਉਹ ਚਲਾਈ ਗਏ ਆ। ਹੁਣ ਵੀ ਮੈਨੂੰ ਨਹੀਂ ਲੱਗਦਾ ਵੀ ਲੋਕਲ ਲੋਕ ਸਾਨੂੰ ਲੰਗਰ ਦੀ, ਦੁੱਧ ਦੀ, ਪਾਣੀ ਦੀ ਕੋਈ ਸਮੱਸਿਆ ਰਹਿਣ ਦੇਣਗੇ। 30 ਤੋਂ ਬਾਅਦ ਤੁਸੀਂ ਵੇਖੋ ਵੱਡੇ ਪੱਧਰ ਤੇ ਇੱਥੇ ਸੰਗਤ ਆਊਗੀ, ਤਾਂ ਉਧਰ 26 ਨੂੰ ਵੱਡਾ ਇਕੱਠ ਹੋਊਗਾ ਖਨੌਰੀ ਬਾਰਡਰ ਤੇ, ਲੋਕ ਵੱਡੇ ਪੱਧਰ ਤੇ ਪਹੁੰਚਣਗੇ, ਇੱਧਰ ਵੀ ਇਕੱਠ ਤੋਂ ਲਗਾਤਾਰ ਸੰਖਿਆ ਵਧੂਗੀ। ਆਪ ਮੁਹਾਰੇ ਲੋਕ ਸਾਡੇ ਅੱਜ ਪਹੁੰਚੇ ਇੱਥੇ, ਉਹ ਲੁਧਿਆਣੇ ਦੇ ਕਿਸਾਨ ਸੀ, ਹੋਰਨਾਂ ਥਾਵਾਂ ਤੇ, ਆਪ ਸਾਨੂੰ ਨਾਂ ਲਿਖਾ ਕੇ ਗਏ ਵੀ ਅਸੀਂ ਸ਼ਹੀਦੀ ਜਥੇ ਦੇ ਵਿੱਚ ਅੱਗੇ ਵੱਧ ਕੇ ਜਾਣਾ ਚਾਹੁੰਦੇ ਹਾਂ, ਜੋ ਅਸੀਂ ਤੋਂ ਹੁਣ ਲੋਕ ਆਪ ਆ ਕੇ ਨਾਂ ਲਿਖਾ ਰਹੇ ਸਾਨੂੰ ਵੀ ਸਾਡਾ ਵੀ ਨਾਂ ਲਿਖੋ, ਠੀਕ ਹੈ ਜੀ। ਇਹ ਜਥੇ ਦੇ ਨਾਲ ਕੋਈ ਵੀ ਵਹੀਕਲ ਸਾਡਾ ਨਹੀਂ ਹੋਊਗਾ, ਜਥਾ 51 ਦਾ ਜਾਵੇ, 100 ਦਾ ਜਾਵੇ, ਉਹ ਫੋਰਮ ਡਿਸਾਈਡ ਕਰੂਗਾ। ਤੋਂ ਇਹਦੀਆਂ ਤਿਆਰੀਆਂ ਜੰਗੀ ਪੱਧਰ ਤੇ ਅਸੀਂ ਸ਼ੁਰੂ ਕਰ ਦਿੱਤੀ।
ਤੇ ਸਰ, ਜਥਾ ਤੁਸੀਂ ਕਹਿ ਰਹੇ ਹੋਗੇ ਕਿ ਪੈਦਲ ਜਾਵਾਂਗੇ ਤੇ ਸਫ਼ਰ ਬਹੁਤ ਲੰਬਾ ਹੈਗਾ, ਕਿਵੇਂ ਮੈਨੇਜ ਕਰੋਗੇ?
ਨਹੀਂ, ਇਹ ਸਾਰੀਆਂ ਪ੍ਰਸਥਿਤੀਆਂ ਤੇ ਆਉਣ ਵਾਲੇ ਸਮੇਂ ਸਭ ਕੁਝ ਦੇਖਾਂਗੇ, ਸਾਰੀ ਤਸਵੀਰ ਸਾਡੇ ਸਾਹਮਣੇ ਆ ਜਾਣੀ ਹੈਗੀ।
ਲੰਗਰ ਪਾਣੀ ਫਿਰ ਕਿਵੇਂ ਜਾਊਗਾ ਉੱਥੇ ਜਿਹੜਾ, ਕਿਉਂਕਿ ਜਦੋਂ ਇਕੱਠ ਹੋਣਾ ਸ਼ੁਰੂ ਹੋ ਗਿਆ, ਇੱਕ ਵਾਰ ਪਹੁੰਚਣ ਦੀ ਜਦੋਂ ਤੁਸੀਂ ਚਾਲੇ ਪਾਤੇ ਤਾਂ ਅੱਗੇ ਲੰਗਰ ਪਾਣੀ ਦਾ, ਬੈਠਣ ਦਾ ਉਹ ਕੋਈ ਸਿਸਟਮ ਦਾ ਬਾਰੇ ਸੋਚਿਆ ਹੈਗਾ ਵੀ ਕਿਵੇਂ ਹੋਊ?
ਮੈਂ ਕਹਿੰਦਾ ਸਰਕਾਰ ਬੈਰੀਕੇਡ ਖੋਲੇ, ਲੰਗਰ ਦੀ ਸਾਨੂੰ ਘਾਟ ਹੀ ਕੋਈ ਨਹੀਂ ਅਗਲੇ ਬੰਨੇ।
ਪਰ ਰੌਲਾ ਤਾਂ ਬੈਰੀਕੇਡਾਂ ਦੀ ਹੈਗਾ।
ਸਾਰਾ ਹਰਿਆਣਾ ਸਾਡਾ ਵਾ, ਸਾਨੂੰ ਲੰਗਰ ਦੀ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੋਣੀ ਹੈਗੀ। ਇਹ ਮੌਕੇ ਦੀਆਂ ਪ੍ਰਸਥਿਤੀਆਂ ਨਾਲ ਸਾਰੇ ਗੱਲ ਕਰਾਂਗੇ, ਸਾਡੇ ਕੋਲ ਪ੍ਰਬੰਧਾਂ ਦੀ ਕੋਈ ਕਮੀ ਨਹੀਂ ਹੈਗੀ।
ਪਿਛਲੀ ਵਾਰ ਜਦੋਂ ਆਪਾਂ ਗਏ ਸੀਗੇ, ਮੋਰਚਾ ਲੱਗਿਆ ਸੀਗਾ ਦਿੱਲੀ ਦੇ ਵਿੱਚ, ਤਾਂ SKM ਪੂਰਾ ਯੂਨਾਈਟ ਸੀਗਾ ਪੂਰੇ ਪੰਜਾਬ ਦਾ, ਤੇ ਇਸ ਵਾਰ ਅਲੱਗ ਹੋ ਗਿਆ, ਅਲੱਗ-ਅਲੱਗ ਚੱਲ ਰਿਹਾ ਹੈਗਾ, ਕਿਵੇਂ ਦੇਖਦੇ ਹੋਗੇ, ਕਿੰਨਾ ਕੁ ਪ੍ਰਭਾਵ ਪਵੇਗਾ ਅੱਗੇ ਦਿੱਲੀ? ਕਿਉਂਕਿ ਆਪਾਂ ਕਹਿ ਸਕਦੇ ਹਾਂ ਬੇਸ਼ੱਕ ਰਾਜਧਾਨੀ ਹੈਗੀ, ਪਰ ਪੰਜਾਬ ਦੀ ਜਿਵੇਂ ਦੀ ਲੋਕਾਂ ਦੀ ਸੋਚ ਹੈਗੀ, ਵਤੀਰਾ ਜੋ ਦਿੱਲੀ ਦਾ ਰਿਹਾ ਹੈਗਾ, ਤਾਂ ਉੱਥੇ ਇਕੱਠ ਆਪਣਾ ਜਿਹੜਾ ਮਜ਼ਬੂਤੀ ਦੇ ਨਾਲ ਏਕਤਾ ਦੇ ਵਿੱਚ ਬਲ ਹੁੰਦਾ ਹੈਗਾ, ਉਸ ਨੂੰ ਕਿਵੇਂ ਦੇਖਦੇ ਹੋਗੇ ਇਸ ਵਾਰ ਅਲੱਗ-ਅਲੱਗ ਹੋ ਕੇ ਜਿਹੜਾ ਚੱਲਣਾ ਪੈ ਰਿਹਾ ਹੈਗਾ?
ਹਾਂ, ਦੇਖੋ, ਇਲੈਕਸ਼ਨਾਂ ਵਾਲੀ ਗੱਲ ਨੂੰ ਜਦੋਂ ਕੁਝ ਕਿਸਾਨ ਲੀਡਰ ਇਲੈਕਸ਼ਨਾਂ 'ਚ ਗਏ, ਉਦੋਂ ਬਾਅਦ ਇਹ ਵਖਰੇਵੇਂ ਤਾਂ ਹੈਗੇ ਆ, ਐ ਨਹੀਂ ਕੋਈ ਰੌਲਾ। ਪਰ ਜਿੱਥੋਂ ਤੱਕ ਪੰਜਾਬ ਦੀ ਜਨਤਾ ਦੀ ਸਵਾਲ ਹੈ, ਜਨਤਾ ਕਿਸੇ ਦਾ ਸਾਥ ਨਹੀਂ ਛੱਡ ਰਹੀ, ਜਨਤਾ ਦੀ ਕੋਈ ਕਮੀ ਨਹੀਂ ਹੈਗੀ। ਹਾਂ, ਤੁਹਾਡੇ ਮਾਧਿਅਮ ਨਾਲ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਆਪਣੀ ਹਉਮੈ ਨੂੰ ਛੱਡੀਏ। ਜਦੋਂ ਕਿਸਾਨਾਂ ਦੀਆਂ ਮੰਗਾਂ ਸਾਂਝੀਆਂ ਵਾ, ਸਾਡੀ ਲੜਾਈ ਸਾਂਝੀ ਆ, ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਵਖਰੇਵੇਂ ਹੈਗੇ ਆ, ਜਿੱਥੇ ਅਸੀਂ ਹੈਗੇ ਉੱਥੇ ਵੀ ਵਖਰੇਵੇਂ ਆ, ਦੋਵਾਂ ਫੋਰਮਾਂ 'ਚ ਹੀ ਆ, ਪਰ ਵੱਡੇ ਹਿੱਤਾਂ ਨੂੰ ਵੇਖ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪੈਂਦਾ। ਵਿਚਾਰਧਾਰਕ ਵਖਰੇਵੇਂ ਵੀ ਹੁੰਦੇ ਆ, ਇਸ ਕਰਕੇ ਵਖਰੇਵੇਂ ਰਹਿਣ ਦਿਓ, ਵਖਰੇਵੇਂ ਹੈਗੇ ਆ, ਰਹਿਣਗੇ। ਆਪਾਂ ਕੇਰਾਂ ਕਿਸਾਨਾਂ ਮਜ਼ਦੂਰਾਂ ਦੀ ਜਿੱਤ ਕਰਾ ਲਈਏ, ਮੁੜ ਕੇ ਕੌਣ ਸਹੀ ਆ ਕੌਣ ਗਲਤ ਆ ਇਹ ਲੋਕ ਆਪੇ ਡਿਸਾਈਡ ਕਰਦੇ ਰਹਿਣਗੇ, ਲੋਕਾਂ ਨੇ ਡਿਸਾਈਡ ਕਰਨਾ ਨਾ।
ਬਾਅਦ ਚ ਨਿਸ਼ਾਨ ਤੁਸੀਂ ਸੱਦਾ ਦੇ ਰਹੇ ਹੋਗੇ ਹੁਣ ਦੁਬਾਰਾ ਤੋਂ ਇੱਕ?
ਕਿਉਂ ਨਹੀਂ, ਅਸੀਂ ਤਾਂ ਸੱਦਾ ਪਹਿਲੇ ਦਿਨ ਤੋਂ ਦਿੱਤਾ ਵਾ ਵੀ ਜਿੰਨੇ ਭਰਾ ਸਾਡੇ ਇਹਨਾਂ ਘੋਲਾਂ ਤੋਂ ਬਾਹਰ ਨੇ ਉਹ ਘੋਲ ਦੇ ਵਿੱਚ ਆਉਣ।
ਤੇ ਪੰਧੇਰ ਸਾਹਿਬ, ਹੁਣ ਜਿਹੜੀ ਕਿਵੇਂ ਦੇਖਦੇ ਹੋਗੇ, ਜਿਵੇਂ ਪਿਛਲੇ ਦਿਨੀ ਕਿਸਾਨਾਂ ਦੇ ਉੱਪਰ ਪਰਾਲੀ ਨੂੰ ਲੈ ਕੇ ਵੀ ਜਿਹੜੇ ਕਾਫੀ ਮਾਮਲੇ ਦਰਜ ਹੋਏ ਨੇ, 4500 ਦੇ ਕਰੀਬ ਜਿਹੜੇ ਮਾਮਲੇ ਦਰਜ ਹੋਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋਗੇ ਜੋ ਪਰਾਲੀ ਦੇ ਮੁੱਦੇ ਦੇ ਉੱਪਰ ਕਿਸਾਨਾਂ ਦੀਆਂ ਰੈੱਡ ਐਂਟਰੀਜ਼ ਵੀ ਹੋਈਆਂ ਨੇ ਫਰਦਾਂ ਦੇ ਉੱਪਰ, ਉਸ ਨੂੰ ਕਿਵੇਂ ਦੇਖਦੇ?
ਹਾਂ, ਦੇਖੋ, ਸਵਾਲ ਤੇ ਹੈਗਾ ਵੀ ਰੈੱਡ ਐਂਟਰੀ ਕਰਿਆ, ਕੇਸ ਕਰਿਆ, ਜੁਰਮਾਨਾ ਕਰਿਆ, ਪਰਾਲੀ ਦਾ ਮਸਲਾ ਹੱਲ ਨਹੀਂ ਹੋਣਾ। ਤੁਹਾਨੂੰ ਗ੍ਰੀਨ ਟ੍ਰਿਬਿਊਨਲ ਕਹਿੰਦਾ ਵੀ ਤੁਸੀਂ 10 ਏਕੜ ਤੱਕ ਨੂੰ 5000 ਦੇ ਵਿੱਚ ਮਸ਼ੀਨਰੀ ਮੁਹੱਈਆ ਕਰਾ ਦਿਓ, ਤੁਹਾਡੇ ਕੋਲ ਨਹੀਂ ਹੋਈ। ਫਿਰ ਕਹਿੰਦਾ ਵੱਡੀ ਉੱਚ ਅਦਾਲਤ ਕਹਿੰਦੀ ਵੀ ਇਹਨਾਂ ਨੂੰ ਸਬਸਿਡੀ ਦੇ ਦਿਓ, ਉਹ ਤੁਹਾਡੇ ਕੋਲ ਦਿੱਤੀ ਨਹੀਂ ਗਈ। ਪਰਾਲੀ ਦਾ ਕੋਈ ਵਿਗਿਆਨਕ ਠੋਸ ਹੱਲ ਡਿਸਪੋਜ਼ ਕਰਨ ਦਾ ਤੁਹਾਡੇ ਕੋਲ ਨਹੀਂ ਹੈਗਾ ਕੋਈ। ਇਸ ਝੋਨੇ ਦਾ ਬਦਲ ਤੁਸੀਂ MSP legal guarantee ਕਾਨੂੰਨ ਬਣਾ ਦਿਓ ਤੇ ਉਹਦਾ ਬਦਲ ਵੀ ਲੱਭ ਲਈਏ। ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦਾ, ਉਹਦੀ ਮਜਬੂਰੀ ਆ। ਇਹ 2.5% ਪ੍ਰਦੂਸ਼ਣ ਨੂੰ ਸਾਰਾ ਇਸ਼ੂ ਕਿਉਂ ਬਣਾਇਆ ਜਾਂਦਾ? ਇੰਡਸਟਰੀ ਸਭ ਤੋਂ ਵੱਧ ਪ੍ਰਦੂਸ਼ਣ ਕਰਦੀ ਆ, ਭੱਠਾ ਇੰਡਸਟਰੀ ਹੈਗੀ ਆ, ਥਰਮਲ ਪਲਾਂਟ ਹੈਗੇ, ਹੋਰ 100 ਕਿਸਮ ਦੀ ਇੰਡਸਟਰੀ ਆ, ਠੀਕ ਆ, ਆਵਾਜਾਈ ਦੇ ਸੰਸਾਧਨ ਆ, 20 ਕਿਸਮ ਦੇ ਰਸੋਈ ਦੇ ਕਾਰਨ ਆ, ਈਂਧਨ, ਡੀਜ਼ਲ, ਪੈਟਰੋਲ, ਕਿੰਨਾ ਕੁਛ ਹੈਗਾ। ਇਕੱਲਾ ਕਿਸਾਨਾਂ ਤੇ ਕੋਈ ਨਜ਼ਲਾ ਸੁੱਟਿਆ ਜਾਂਦਾ। ਇਹ ਮੈਨੂੰ ਲੱਗਦਾ ਵੀ ਦਿੱਲੀ ਤੇ ਚੰਡੀਗੜ੍ਹ ਦੀ ਟੱਕਰ ਵੱਧ ਇਹਦੇ ਲਈ ਦੋਸ਼ੀ ਆ, ਅਸੀਂ ਘੱਟ ਆ। ਅਦਾਲਤਾਂ ਵੀ ਅਕਤੂਬਰ ਨਵੰਬਰ 'ਚ ਸਾਰੀ ਕਾਰਵਾਈ ਕਰਦੀਆਂ, ਸਾਲ ਭਰ ਕੋਈ ਵੀ ਨਹੀਂ ਇੱਥੇ ਬੋਲਦਾ ਹੈਗਾ। ਤਾਂ ਸਾਨੂੰ ਖਾਮਖਾਹ ਬਦਨਾਮ ਕੀਤਾ ਜਾ ਰਿਹਾ ਵਾ। ਅਸੀਂ ਅੱਜ ਵੀ ਮੰਗ ਕਰਦੇ ਵੀ ਪਰਾਲੀ ਦਾ ਠੋਸ ਹੱਲ ਕੀਤਾ ਜਾਵੇ।
ਸਰ, ਮੋਰਚੇ ਦੇ ਕੀ ਹਾਲਾਤ ਨੇ ਹੁਣ? ਜਦੋਂ ਅਸੀਂ ਅੱਗੇ ਜਾ ਕੇ ਆਏਗੇ ਤਾਂ ਸਾਨੂੰ ਕਾਫੀ ਘੱਟ ਕਿਸਾਨ ਦਿਖੇ ਨੇਗੇ ਤੇ ਇਸ ਜਗ੍ਹਾ ਦੇ ਉੱਪਰ ਹੈਗੇ ਨੇਗੇ ਅਜੇ ਕਾਫੀ ਵੱਡੀ ਗਿਣਤੀ। ਕੀ ਕਾਰਨ ਹੈਗਾ, ਕੀ ਮੋਰਚੇ ਦੇ ਹੁਣ ਦੇ ਮੌਜੂਦਾ ਹਾਲਾਤ ਕੀ ਨੇ?
ਨਹੀਂ, ਚੜ੍ਹਦੀ ਕਲਾ। ਦੇਖੋ, ਮੋਰਚਾ 3-4 ਕਿਲੋਮੀਟਰ, ਇੱਥੇ ਹਜ਼ਾਰਾਂ ਕਿਸਾਨ ਰਹਿੰਦੇ ਹੀ ਨੇ, ਇੱਥੋਂ ਨਹੀਂ ਘਟਦੇ ਹੈਗੇ।
ਅਗਲੇ ਬੰਨੇ ਸਟੇਜ ਹੈ, ਸਟੇਜ ਦੀ ਕਾਰਵਾਈ ਸਵੇਰ ਚੱਲਦੀ ਹੈਗੀ ਆ ਤੇ ਦੁਪਹਿਰ 12-1 ਵਜੇ ਖਤਮ ਹੋ ਜਾਂਦੀ ਹੈ। ਉੱਥੇ ਕੈਂਪਾਂ ਦੇ, ਸਰਦੀਆਂ ਕੈਂਪਾਂ ਦੇ ਅੰਦਰ ਹੁੰਦੇ ਆ। ਜਿੱਥੇ ਜਿੱਥੇ ਲੰਗਰ ਹੈ, ਤੁਹਾਨੂੰ ਸਾਰੀ ਇਸ ਵੇਲੇ ਕਿਸਾਨ ਲੰਗਰ ਛਕ ਰਹੇ ਆ ਤੇ ਵੱਡੀ ਗਿਣਤੀ ਮਿਲੂ। ਹੁਣ ਲੰਗਰ ਛਕ ਕੇ ਇਹਨਾਂ ਨੇ ਸੌਂ ਜਾਣਾ ਹੁਣ ਸਰਦੀਆਂ ਨੇ, ਤੇ ਤੁਸੀਂ ਟਰਾਲੀਆਂ 'ਚ ਗੇੜਾ, ਟਰਾਲੀਆਂ ਤੁਹਾਨੂੰ ਨਜ਼ਰ ਆਉਣ, ਕਈਆਂ 'ਚ ਨਹੀਂ ਵੀ ਹੈਗੇ, ਠੀਕ ਹੈ ਨਾ? ਔਰ ਜਿਵੇਂ ਜਿਵੇਂ ਕਿਸਾਨਾਂ ਦੀ ਬਿਜਾਈ ਹੋਊਗੀ, ਵੱਡੀ ਪੱਧਰ ਤੇ ਕਿਸਾਨ ਇੱਥੇ ਆਉਣਗੇ।
ਇਹ ਸਰ 26 ਨੂੰ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਦੀ ਗੱਲ ਹੈ, ਉਹ ਖਨੌਰੀ ਬਾਰਡਰ ਹੋਣਾ ਜਾਂ ਇੱਥੇ?
ਨਹੀਂ, ਉਹ ਖਨੌਰੀ ਬਾਰਡਰ ਤੇ ਹੋਊਗਾ। ਸ਼ੰਭੂ ਤੋਂ ਜਥੇ ਆਪਾਂ ਰਵਾਨਾ ਕਰਾਂਗੇ।
ਧੰਨਵਾਦ ਜੀ। ਸੋ ਸਾਡੇ ਨਾਲ Sarwan singh pandher ਮੌਜੂਦ ਸਨ ਤੇ ਇਹਨਾਂ ਦੇ ਦੁਆਰਾ ਪੂਰੇ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਦੱਸਿਆ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਅਗਲੀ ਜਿਹੜੀ ਰਣਨੀਤੀ ਹੈ ਉਹ ਤੈਅ ਕੀਤੀ ਜਾ ਰਹੀ ਹੈਗੀ। 26 ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਪਰ ਮਰਨ ਵਰਤ ਸ਼ੁਰੂ ਕੀਤਾ ਜਾਵੇਗਾ ਤੇ 6 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਪਰ ਜਥਿਆਂ ਦੇ ਰੂਪ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਦਿੱਲੀ ਵੱਲ ਨੂੰ ਰਵਾਨਾ ਕੀਤਾ ਜਾਵੇਗਾ। ਸੋ ਦੇਖਣਾ ਹੋਵੇਗਾ ਕਿ ਇਹ ਕੀ 6 ਦਸੰਬਰ ਨੂੰ ਕਿਸਾਨਾਂ ਨੂੰ ਪਹਿਲਾਂ ਵਾਂਗ ਜਿਹੜਾ ਹੈ ਹਰਿਆਣਾ ਪੁਲਿਸ ਦੇ ਟਕਰਾਅ ਦਾ ਸਾਹਮਣਾ ਕਰਨਾ ਪੈਂਦਾ ਜਾਂ ਫਿਰ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਵਿੱਚ ਸਫਲ ਹੋ ਪਾਉਂਦੇ ਨੇ। ਸ਼ੰਭੂ ਬਾਰਡਰ ਤੋਂ ਕੁਲਵਿੰਦਰ ਮਹਿਲ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।